ਮੀਟਿੰਗਸ ਕੀਤੀਆਂ ਗਈਆਂ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਜਨਾਲੇ ਸ਼ਹਿਰ ਦੇ ਵਿੱਚ ਆਪਾਂ ਇਸ ਵੇਲੇ 14 ਨੰਬਰ ਵਾਰਡ ਦੇ ਵਿੱਚ ਖੜੇ। ਇਹ ਤੋਂ ਪਹਿਲਾਂ 15 ਨੰਬਰ ਵਾਰਡ ਦੇ ਵਿੱਚ ਵੀ ਗਏ ਸੀਗੇ। ਬਹੁਤ ਸਾਰੇ ਪਰਿਵਾਰ ਵੱਖ-ਵੱਖ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਸਾਡੀ ਪਾਰਟੀ ਦੇ ਸ਼ਾਮਲ ਹੋਏ ਨੇ। ਮੇਰੇ ਨਾਲ ਇਸ ਵਾਰਡ ਤੋਂ ਜਿਨ੍ਹਾਂ ਨੇ ਇਲੈਕਸ਼ਨ ਲੜਨੀ ਹੈ, ਸਰਦਾਰ ਦਵਿੰਦਰ ਸਿੰਘ ਹੋਣੀ, ਸਾਡੇ ਪ੍ਰਧਾਨ ਸਾਹਿਬ ਸ਼ਹਿਰ ਦੇ ਨਗਰ ਪੰਚਾਇਤ ਦੇ ਸਰਦਾਰ ਜਸਪਾਲ ਸਿੰਘ ਪੱਟੀ ਹੋਣੀ, ਅਮਿਤ ਔਲ ਜੀ ਸਾਡੇ ਸ਼ਹਿਰੀ ਪ੍ਰਧਾਨ, ਸਾਡੇ ਸਾਰੇ ਅਹੁਦੇਦਾਰ ਜਿਹੜੇ ਲੱਗੇ ਆ, ਅਸੀਂ ਜਿੰਨਾ ਕੰਮ ਕੀਤਾ ਉਸ ਕੰਮ ਨੂੰ ਦੇਖਦੇ ਹੋਏ ਬਹੁਤ ਸਾਰੇ ਪਰਿਵਾਰਾਂ ਨੇ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਦਾ ਐਲਾਨ ਕੀਤਾ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ, ਇਹਨਾਂ ਨਾਲ ਪ੍ਰੋਮਿਸ ਕੀਤਾ ਕਿ ਇਸ ਸ਼ਹਿਰ ਦੇ ਜਿਹੜੇ ਕੰਮ ਬਾਕੀ ਬਚ ਗਏ ਆ, ਉਹ ਵੀ ਜਿਹੜਾ ਅਗਲੇ 20 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਸਾਰੇ ਕੰਮ ਕੰਪਲੀਟ ਕਰ ਦਿਆਂਗੇ ਔਰ ਸ਼ਹਿਰ ਨੂੰ ਇੱਕ ਨੰਬਰ ਦਾ ਸ਼ਹਿਰ ਜਿਹੜਾ ਬਣਾਵਾਂਗੇ, ਕਿਉਂਕਿ ਲੋਕਾਂ ਨਾਲ ਵਾਅਦੇ ਕਰਕੇ ਵੋਟਾਂ ਲਈਆਂ ਸੀਗੀਆਂ, ਉਹ ਪੂਰੇ ਕਰਾਂਗੇ। ਸੋ ਸਾਡੇ ਕੰਮਾਂ ਨੂੰ ਦੇਖਦਿਆਂ ਬਹੁਤ ਸਾਰੇ ਸ਼ਹਿਰ ਦੇ ਬਿਜ਼ਨਸਮੈਨ, ਆਮ ਬੰਦੇ ਸਾਰੇ ਜਿਹੜੇ ਆ ਉਹ ਆਮ ਆਦਮੀ ਪਾਰਟੀ ਜਾ ਰਹੇ। ਮੈਂ ਸਭ ਦਾ ਧੰਨਵਾਦ ਵੀ ਕਰਦਾ, welcome ਵੀ ਕਹਿੰਦਾ, ਜੀ ਆਇਆਂ ਵੀ ਕਹਿੰਦਾ, ਔਰ ਸਭ ਨੂੰ ਇਹ ਵਿਸ਼ਵਾਸ ਦਿਵਾਉਂਦਾ ਕਿ ਪਾਰਟੀ ਦੇ ਵਿੱਚ ਜਿਹੜਾ ਉਹਨਾਂ ਦਾ ਬਣਦਾ ਮਾਨ ਸਨਮਾਨ ਜਿਹੜਾ ਉਹ ਕੀਤਾ
ਜਲਦੀ ਨਗਰ ਪੰਚਾਇਤ ਨਾਲ ਦੀਆਂ ਚੋਣਾਂ ਵੀ ਹੋਣਗੀਆਂ, ਕਿਵੇਂ ਦੀਆਂ ਤਿਆਰੀਆਂ ਚੱਲ ਰਹੀਆਂ?
ਜਾਵੇ। ਤਿਆਰੀ ਆਪਣੀ ਜਦੋਂ ਮਰਜ਼ੀ ਹੋ ਜਾਣਾ, ਅਜੇ ਆਪਾਂ ਟਾਈਮ ਰਹਿੰਦਾ, ਪਰ ਜਦੋਂ ਵੀ ਹੋਣਗੇ ਆਪਣੀ ਤਿਆਰੀ ਆ। ਲੋਕ ਆਮ ਆਦਮੀ ਪਾਰਟੀ ਨੂੰ ਬਹੁਤ ਵਧੀਆ ਢੰਗ ਦੇ ਨਾਲ ਜਿਹੜੇ ਜਿਤਾਉਣਗੇ, ਫਿਰ ਦੁਬਾਰਾ ਜਿਹੜਾ ਆਮ ਆਦਮੀ ਪਾਰਟੀ ਦਾ ਸ਼ਹਿਰ ਦੇ ਵਿੱਚ ਪ੍ਰਧਾਨ ਬਣੂਗਾ, ਜਿੱਤਾਂਗੇ।
ਤੁਸੀਂ ਲਗਾਤਾਰ ਲੁਧਿਆਣਾ ਇਲੈਕਸ਼ਨ 'ਚ ਪ੍ਰਚਾਰ ਕਰ ਰਹੇ ਹੋ, ਕਿਵੇਂ ਦਾ ਮਾਹੌਲ ਹੈ, ਕੀ ਲੱਗਦਾ ਜੀ?
ਮੈਨੂੰ ਲੱਗਦਾ ਕਿ 35,000 ਦੀ ਵੋਟ ਦੇ ਫਰਕ ਨਾਲ ਜਿੱਤ ਜਾਣਗੇ। ਬਹੁਤ ਬਹੁਤ ਉੱਥੇ ਵੀ ਬੜਾ ਰਿਸਪੌਂਸ ਹੈ, ਬੜਾ ਅੱਛਾ ਪਾਰਟੀ ਨੂੰ ਰਿਸਪੌਂਸ ਮਿਲ ਰਿਹਾ। ਸਾਡੀ ਪਾਰਟੀ ਦੇ ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ ਔਰ ਲੁਧਿਆਣਾ ਸ਼ਹਿਰ ਦੀ ਸਾਰੀ ਟੀਮ ਜਿਹੜੀ ਹੈ ਉਹ ਬਹੁਤ ਮਿਹਨਤ ਕਰ ਰਹੀ ਹੈ। ਸਭ ਤੋਂ ਵਧੀਆ ਗੱਲ ਇਹ ਹੈ ਕਿ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜਾ ਉਮੀਦਵਾਰ ਦਿੱਤਾ ਉੱਥੇ ਸੰਜੀਵ ਅਰੋੜਾ ਜੀ, ਉਹ ਬਹੁਤ ਵਧੀਆ ਉਮੀਦਵਾਰ ਆ, ਬਹੁਤ ਹੀ ਸੁਲਝੇ ਹੋਏ ਸਿਆਣੇ, 3 ਸਾਲ ਉਹਨਾਂ ਰਾਜ ਸਭਾ ਦੇ ਵਿੱਚ ਲਾਏ ਆ। ਉਹਨਾਂ ਦੇ ਕੰਮਾਂ ਕਰਕੇ, ਉਹਨਾਂ ਦੀ ਪਰਸਨੈਲਿਟੀ ਕਰਕੇ ਵੀ ਪਾਰਟੀ ਨੂੰ ਉੱਥੇ ਬਹੁਤ ਵੱਡਾ ਜਿਹੜਾ ਹੁਲਾਰਾ ਮਿਲ ਰਿਹਾ। ਪਾਰਟੀ ਤੇ ਜਿਹੜੇ 3 ਸਾਲ ਕੰਮ ਕੀਤੇ ਆਪਾਂ ਉਹ ਤੇ ਦੱਸ ਹੀ ਰਹੇ, ਪਰ ਜਿਹੜੇ ਸੰਜੀਵ ਜੀ ਨੇ ਆਪ ਕੰਮ ਕੀਤੇ ਆ ਉਹ ਕੰਮ ਵੀ ਉੱਥੇ ਬਹੁਤ ਵੱਡਾ ਚੋਣ ਪ੍ਰਚਾਰ ਨੂੰ, ਇਲੈਕਸ਼ਨ ਨੂੰ ਜਿਹੜਾ ਹੁਲਾਰਾ ਦੇ ਰਿਹਾ। ਸੋ ਵੱਡੀ ਲੀਡ ਦੇ ਨਾਲ ਜਿੱਤਾਂ।
ਵਿੱਚ ਕੀ ਕਹਿਣਾ ਚਾਹੋਗੇ ਜੀ?
ਮੈਂ ਵਾਰਡ ਨੰਬਰ 14 ਦੇ ਸਮੂਹ ਵੋਟਰ ਸਪੋਰਟਰ ਜਿਹੜੇ ਅੱਜ ਆਮ ਆਦਮੀ ਪਾਰਟੀ ਵਿੱਚ ਜੁਆਇਨ ਹੋਏ ਆ, ਮੈਂ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅਸੀਂ ਜਿਹੜੀ ਇਲੈਕਸ਼ਨ ਆ, ਜਿਹੜੀ ਅੱਗੇ ਵੀ ਲੜੀਆਂ ਵਾ, ਤੇ ਜਿਹੜੀ ਆਮ ਆਦਮੀ ਪਾਰਟੀ ਜਿਹੜੀ ਹੋਂਦ ਵਿੱਚ ਆਈ ਆ, ਵਿਕਾਸ ਦੇ ਮੁੱਦੇ ਦੇ ਵਿੱਚ ਆਈ ਸੀ। ਅੱਜ ਆਪਾਂ ਨੇ ajnala ਵਿੱਚ ਮੰਤਰੀ ਸਾਹਿਬ ਦੀ ਅਗਵਾਈ ਵਿੱਚ ਬਹੁਤ ਜ਼ਿਆਦਾ ਵਿਕਾਸ ਦੇ ਕੰਮ ਕੀਤੇ ਆ। ਸੋ ਉਹਨਾਂ ਨੂੰ ਦੇਖ ਕੇ ਲੋਕ ਜਿਹੜੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਆ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਬਾਕੀ ਜਿਸ ਤਰ੍ਹਾਂ ਮੰਤਰੀ ਸਾਹਿਬ ਦੱਸ ਕੇ ਗਏ, ਆਉਣ ਵਾਲੀ ਜਿਹੜੀ ਇਲੈਕਸ਼ਨ, ਐਮਸੀ ਇਲੈਕਸ਼ਨ ਆਉਣ ਵਾਲੀ ਆ, ਉਹਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਕਮੇਟੀ ਆ, ਬਹੁਤ ਵੱਡੀ ਲੀਡ ਦੇ ਨਾਲ ਬਣਨ ਜਾ ਰਹੀ ਆ। ਸੋ ਮੈਂ ਸਾਰੇ ajnala ਵਾਸੀਆਂ ਨੂੰ ਕਹਿੰਦਾ ਕਿ ਵਿਕਾਸ ਦੇ ਨਾਂ ਤੇ ਵੋਟ ਪਾਓ। ਜਿਹੜੇ ਕੰਮ ਪਿਛਲੇ 17 ਸਾਲਾਂ 'ਚ ਨਹੀਂ ਹੋਏ, ਉਹ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੀ ਅਗਵਾਈ ਵਿੱਚ ਆਪਣੇ ajnala ਵਿੱਚ ਹੋਏ ਆ ਤੇ ਹੋਣ ਵੀ ਰਹੇ ਆ। 9, 9.5 ਕਰੋੜ ਰੁਪਏ ਦੀ ਹੋਰ ਗ੍ਰਾਂਟ ਆਈ ਆ, ਉਹਨੇ ajnala ਦਾ ਸਾਰਾ ਜਿਹੜਾ ਕਾਇਆ ਕਲਪ ਹੋਊਗੀ ਉਸ ਦੇ ਨਾਲ। ਸੋ ਮੈਂ ਜਿੰਨੇ ਵੀ ਵਾਰਡ ਵਿੱਚ 14 ਨੰਬਰ ਵਾਰਡ 'ਚ ਅੱਜ ਸ਼ਾਮਲ ਹੋਏ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ
ਮੰਤਰੀ ਸਾਹਿਬ ਵੱਲੋਂ ਥਾਪੜਾ ਵੀ ਦਿੱਤਾ ਗਿਆ ਤੁਹਾਨੂੰ ਵਾਰਡ ਨੂੰ ਲੈ ਕੇ ਕਿ ਵਾਰਡ ਦੇ ਵਿੱਚ ਮਿਹਨਤ ਕਰੋ ਤੇ
ਜੀ। ਇਹ ਧੰਨਵਾਦ ਹੈ ਮੰਤਰੀ ਸਾਹਿਬ ਜੀ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਵਾ।
ਉਮੀਦਵਾਰ ਫਿਰ ਇੱਕ ਤਰੀਕੇ ਨਾਲ ਐਲਾਨ ਤੁਹਾਨੂੰ ਅੱਜ।
ਮੈਂ ਕਹਿ ਸਕਦਾ ਜਿਹੜਾ ਸਸਪੈਂਸ ਹੈ ਕਲੀਅਰ ਕਰਤਾ।
ਬਿਲਕੁਲ ਜੀ, ਬਿਲਕੁਲ ਜੀ, ਸਸਪੈਂਸ ਕਲੀਅਰ ਹੋ ਗਿਆ ਵਾ, ਕਿਉਂਕਿ ਪਹਿਲਾਂ ਜਿਹੜੇ ਸਾਡੇ ਐਮਸੀ ਜਸਪਾਲ ਸਿੰਘ ਢਿੱਲੋਂ ਜੀ, ਉਹਨਾਂ ਨੂੰ 12 ਨੰਬਰ ਵਾਰਡ ਤੋਂ ਮੰਤਰੀ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ 12 ਨੰਬਰ ਵਾਰਡ ਵੇਖੋ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਦਿਵਾਇਆ, ਔਰ ਮੈਂ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਜਿਹੜੀ 14 ਨੰਬਰ ਵਾਰਡ ਹੈ ajnala ਦੇ ਵਿੱਚੋਂ ਮਤਲਬ ਸਭ ਤੋਂ ਵੱਧ ਆਪਾਂ ਵੋਟਾਂ ਵਿੱਚ ਜਿੱਤੂਗੀ।
ਲੱਗਦਾ ਤੁਹਾਡੀ ਮਿਹਨਤ ਨੂੰ ਵੇਖ ਕੇ ਉਹਨਾਂ ਨੇ ਜਿਹੜਾ।
ਬਿਲਕੁਲ ਜੀ, ਬਿਲਕੁਲ ਜੀ, ਸਾਰੇ ਲੋਕ ਜਾਣਦੇ ਆ ਕਿ ਭੱਜੇ ਫਿਰੀਦਾ ਲੋਕ ਜਦੋਂ ਵੀ ਆਵਾਜ਼ ਮਾਰਦੇ ਆ, ਹਾਜ਼ਰ ਹੋਈਦਾ ਦਿਨ ਰਾਤ। ਸੋ ਮਿਹਨਤ ਦਾ ਮੁੱਲ ਲੋਕ ਜ਼ਰੂਰ ਪਾਉਣਗੇ, ਮੈਨੂੰ ਬਹੁਤ ਵਿਸ਼ਵਾਸ ਹੈ।
ਹਾਂਜੀ ਬ੍ਰਦਰ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਅੱਜ?
ਮੇਰਾ ਨਾਮ ਗੌਰਵ ਤ੍ਰੇਹਨ ਆ। ਅੱਜ ਮੰਤਰੀ ਸਾਹਿਬ ਸਾਡੇ ਘਰ ਆਏ, ਬਹੁਤ ਬਹੁਤ ਸਾਨੂੰ ਬਹੁਤ ਖੁਸ਼ੀ ਹੋਈ ਹੈ ਤੇ ਆਪਾਂ ਇਹਨਾਂ ਦੇ ਕੰਮਾਂ ਕਾਰਾਂ ਨੂੰ ਦੇਖ ਕੇ ਬਹੁਤ ਪ੍ਰਭਾਵਿਤ ਹੋਏ ਹਾਂ, ਤਾਂ ਆਪਾਂ ਅੱਜ ਇਹਨਾਂ ਨਾਲ ਜੁੜੇ ਹਾਂ ਤੇ ਅਗਾਂਹ ਵੀ ਆਪਾਂ ਜਿੱਦਾਂ ਸਾਨੂੰ ਸੇਵਾ ਦੇਣਗੇ ਆਪਾਂ ਇਹਨਾਂ ਨਾਲ।
ਜਿਹੜੇ ਕਿ ਕੰਮ ਬਹੁਤ ਵਧੀਆ ਲੱਗੇ ਜਿਹੜੇ ajnala ਸ਼ਹਿਰ ਦੇ ਵਿੱਚ?
ਸਾਨੂੰ ਇਹਨਾਂ ਦੇ ਕੰਮ ਬਹੁਤ ਵਧੀਆ ਲੱਗੇ, ਜਿਹੜੇ ਆਪਣਾ ਰੋਡ ਬਣ ਗਿਆ ਵਧੀਆ।
ਤੁਸੀਂ ਇੱਕ ਦੁਕਾਨਦਾਰ ਵੀ ਹੋ, ਦੁਕਾਨਦਾਰ ਦੇ ਤੌਰ ਤੇ ਕਿਸ ਤਰ੍ਹਾਂ ਦੇਖਦੇ ਇਹਨਾਂ ਨੂੰ ਕੰਮਾਂ ਨੂੰ?
ਤੇ ਵੇਖੋ, ਦੁਕਾਨਦਾਰ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਵਧੀਆ ਸਾਰਾ ਕੰਮ ਕਰ ਰਹੇ ਆ ਤੇ ਹਾਂਜੀ, ਰੋਡ ਵਧੀਆ ਬਣ ਗਈ ਤੇ ਲਾਈਟਸ ਲੱਗ ਗਈਆਂ ਤੇ ਗਾਂਹ ਸਟੇਡੀਅਮ ਬਣ ਰਿਹਾ
ਜਿਸ ਤਰ੍ਹਾਂ ਰੋਡ ਬਣ ਗਏ ਨਾ, ਪਹਿਲਾਂ ਡਸਟ ਵਗੈਰਾ ਬਣੀ।
ਅਕਸਰ ਹੀ ਛਾਪੇਮਾਰੀ ਹੁੰਦੀ ਦੁਕਾਨਦਾਰਾਂ ਤੇ, ਹੁਣ ਕਿਵੇਂ ਦਾ ਲੱਗ ਰਿਹਾ?
ਤੇ ਲਾਈਟ। ਨਹੀਂ ਨਹੀਂ, ਹੁਣ ਕੁਛ ਨਹੀਂ ਇੱਦਾਂ, ਕੋਈ ਛਾਪੇਮਾਰੀ ਨਹੀਂ ਹੋ ਰਹੀ ਇੱਦਾਂ। ਉਹ ਪਹਿਲਾਂ ਸਰਕਾਰਾਂ ਸੀ ਜਿਹੜੀ ਛਾਪੇਮਾਰੀਆਂ ਹੁੰਦੀਆਂ ਸੀ, ਦੂਜੀ ਆ ਕੋਈ ਆ ਜਾਂਦਾ ਹੈ ਫੜਨ, ਕੋਈ ਕੁਛ ਆ ਜਾਂਦਾ ਸੀ, ਹੁਣ ਉਹ ਗੱਲ ਨਹੀਂ ਹੈਗੀ।
ਕੀ ਨਾਮ ਹੈ ਤੁਹਾਡਾ?
ਅੱਛਾ, ਮੀਰਾ ਆਹੂਜਾ।
ਕੀ ਕਹਿਣਾ ਚਾਹੁੰਦੇ ਹੋ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ?
ਇਹਨਾਂ ਨੇ ਮਤਲਬ ਹੁਣ ਆਮ ਆਦਮੀ ਪਾਰਟੀ ਨੇ ਜਿਹੜਾ ਹੈ ajnala ਦੇ ਵਿਕਾਸ ਲਈ ਬੜਾ ਵੱਡਾ ਇੱਕ ਸਟੈਪ ਉਠਾਇਆ ਹੈ, ਜਿਹਦੇ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਇਹਨਾਂ ਦੇ ਨਾਲ ਆ। ਤੇ ਅੱਗੇ ਦੇਖੋ ਇਹ ਮਤਲਬ ਜੋ ਵੀ ਇਹਦੇ ਵਿਕਾਸ ਲਈ, ajnala ਦੇ ਵਿਕਾਸ ਲਈ ਕਾਫੀ ਇਹਨਾਂ ਨੇ ਗੱਲਾਂ ਕੀਤੀਆਂ ਹੈ ਕਿ ਅਸੀਂ ਸਟੇਡੀਅਮ ਵੀ ਬਣਾ ਰਹੇ ਹਾਂ, ਇੱਕ ਨਵਾਂ ਪਾਰਕ ਬਣਾ ਰਹੇ ਹਾਂ ਬੱਚਿਆਂ ਲਈ, ਤੇ ਵਧੀਆ ਹੀ ਇਹ ਗੱਲ ਹੈ। ਤੇ
ਕਿਹੜੇ ਕਿਹੜੇ ਕੰਮਾਂ ਨੂੰ ਵੇਖ ਕੇ ਪ੍ਰਭਾਵਿਤ ਹੋਏ ਹੋ, ਜਿਹੜੇ ਕਰ ਚੁੱਕੇ ਹੁਣ ਤੱਕ?
ਸੜਕਾਂ ਬਣੀਆਂ ਕਾਫੀ, ਗਲੀਆਂ ਵੀ ਕਾਫੀ ਮਤਲਬ ਜਿਹੜੀਆਂ ਟੁੱਟੀਆਂ ਸੀ, ਉਹ ਵੀ ਬਣੀਆਂ, ਲਾਈਟਸ ਲੱਗੀਆਂ ਬਹੁਤ ਸਾਰਾ।
ਮੰਤਰੀ ਸਾਹਿਬ ਆਏ, ਕੀ ਵਿਸ਼ਵਾਸ ਦਿਵਾਉਂਦੇ ਉਹਨਾਂ ਨੂੰ?
ਕਿ ਅਸੀਂ ਸਾਰੇ ਤੁਹਾਡੇ ਨਾਲ ਹਾਂ।
127 ਦੀ ਇਲੈਕਸ਼ਨ ਦੇ ਵਿੱਚ ਤੁਸੀਂ ਸਾਥ ਦੋਗੇ?
ਹਾਂਜੀ, ਬਿਲਕੁਲ, ਅਸੀਂ ਸਾਰੇ ਤੁਹਾਡੇ ਨਾਲ ਹਾਂ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ, ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ DR ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ, ਨਜ਼ਦੀਕ ਸੰਧੂ ਧਰਮਕੰਡਾ, ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.